ਮੀਂਹ ਨਹੀਂ ਰੁਕ ਰਿਹਾ ਤੇ ਹੋਰ ਪਾਣੀ ਛੱਡਿਆ ਜਾਵੇਗਾ ਤੇ ਫਸਲਾਂ ਦਾ ਨੁਕਸਾਨ ਕਿੰਨਾ ਹੋਵੇਗਾ, ਇਹਦਾ ਅੰਦਾਜ਼ਾ ਬਾਅਦ ਚ ਲਾਇਆ ਜਾਵੇਗਾ। ਸੋ ਅੱਜ ਅਸੀਂ ਤੁਹਾਡੇ ਨਾਲ ਇਹਦੇ ਨਾਲ ਗੱਲਬਾਤ ਕਰਾਂਗੇ ਇਸ ਵਿਸ਼ੇ ਤੇ। ਤੇ ਮੇਰੇ ਨਾਲ ਪੰਜਾਬ ਦੀ ਧਰਤੀ ਤੋਂ ਉਚੇਚੇ ਤੌਰ ਤੇ ਜੁੜੇ ਨੇ ਸਰਦਾਰ ਜਗਮੋਹਨ ਸਿੰਘ ਜੀ ਲਾਡੀ ਤੇ ਇੰਗਲੈਂਡ ਦੀ ਧਰਤੀ ਤੋਂ ਗੁਰਦੁਆਰਾ ਅਕਾਲ ਦਰਬਾਰ ਦੇ ਹੈੱਡ ਗ੍ਰੰਥੀ ਗਿਆਨੀ ਹਰਦੀਪ ਸਿੰਘ ਜੀ ਜੁੜੇ ਨੇ। ਸੋ ਦੋਨਾਂ ਵੀਰਾਂ ਨੂੰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਲਾਡੀ ਭਾ, ਸਭ ਤੋਂ ਪਹਿਲਾਂ ਤੇਰੇ ਵੱਲ ਆਵਾਂਗਾ, ਕਿਉਂਕਿ ਤੈਨੂੰ ਇਹ ਡਿਊਟੀ ਲਾਈ ਸੀ ਕਿ ਕਿੱਥੇ ਕਿੱਥੇ ਹੜ੍ਹ ਆਏ ਨੇ, ਕਿੱਥੇ ਕਿੱਥੇ ਬੰਨ੍ਹ ਟੁੱਟੇ ਨੇ, ਕਿੱਥੇ ਕਿੱਥੇ ਪਾਣੀ ਨੇ ਮਾਰ ਮਾਰੀ ਏ ਤੇ ਕਿੱਥੇ ਕਿੱਥੇ ਪਾਣੀ ਮਾਰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਲਾਡੀ ਭਾ, ਦੱਸੋ ਜੀ।
ਜੀ ਰਾਮੇਵਾਲ ਸਾਹਿਬ, ਵੈਸੇ ਤਾਂ ਸਭ ਤੋਂ ਪਹਿਲਾਂ Sikh Channel ਵੇਖ ਰਹੀਆਂ ਸੰਗਤਾਂ ਨੂੰ ਨਿੱਘੀ ਪਿਆਰ ਭਰੀ ਸਤਿ ਸ੍ਰੀ ਅਕਾਲ ਜ਼ਰੂਰ ਕਰਿਓ ਪ੍ਰਵਾਨ। ਜਿਹੜਾ ਅੱਜ ਸਪੈਸ਼ਲ ਤੌਰ ਤੇ ਪ੍ਰੋਗਰਾਮ ਰੱਖਿਆ ਗਿਆ ਕਿ ਹੜ੍ਹ ਪੀੜਤਾਂ ਜਿਹੜੀ ਕਿ ਕੁਦਰਤੀ ਮਾਰ ਆ, ਵੈਸੇ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜੀ ਇਹ ਕੁਦਰਤੀ ਮਾਰ, ਜਿਹੜੀ ਕਿ ਪਤਾ ਵੀ ਨਹੀਂ ਸੀ ਕਿ ਲੋਕਾਂ ਨੂੰ ਵੀ ਨਹੀਂ ਸੀ ਪਤਾ ਹੈਗਾ ਕਿ ਮੀਂਹ ਇੰਨਾ ਪੈ ਜਾਊਗਾ ਜਾਂ ਜਿਹੜੇ ਕਿ ਡੈਮਾਂ ਦੇ ਵਿੱਚ ਪਾਣੀ ਆ ਉਹ ਇੱਕੋ ਲਖਤ ਛੱਡ ਦਿੱਤਾ ਜਾਊਗਾ। ਹਾਲਾਂਕਿ ਡੈਮਾਂ ਦੇ ਵਿੱਚ ਪਾਣੀ ਨੂੰ ਬਹੁਤਾ ਟਾਈਮ ਉਹ ਰੋਕ ਨਹੀਂ ਸਕਦੇ ਹੈਗੇ ਕਿ ਡੈਮ ਟੁੱਟਣ ਦਾ ਖਤਰਾ ਹੁੰਦਾ, ਪਰ ਫਿਰ ਵੀ ਕਿਉਂਕਿ ਪਤਾ ਸੀ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਆਉਣਾ ਤੇ ਸਰਕਾਰਾਂ ਨੂੰ ਪਹਿਲਾਂ ਸੁਚੇਤ ਕਰ ਦੇਣਾ ਚਾਹੀਦਾ ਸੀ। ਜਿਹੜਾ ਕਿ ਮੈਂ ਗੱਲ ਕਰਾਂ ਕਿ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਖੱਬੇ ਸੱਜੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਨੁਕਸਾਨ ਹੋਇਆ। ਉਸ ਜਗ੍ਹਾ ਦੇ ਉੱਤੇ, ਕਈ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਕਿ ਬਿਆਸ ਦਰਿਆ ਦਾ ਜਿਹੜਾ ਕਿ ਬੰਨ੍ਹ ਸੀ ਉਹ ਵੀ ਟੁੱਟ ਚੁੱਕਿਆ ਆ। ਕਿਉਂਕਿ ਮੈਂ ਅਜੇ ਕੱਲ੍ਹ ਦੀ ਇਹ ਜੀ ਗੱਲ ਸੁਣ ਰਿਹਾ ਸੀ ਕਿ ਰਾਣਾ ਗੁਰਜੀਤ ਜੀ ਦੇ ਬੇਟਾ ਜੀ, ਜਿਹੜੇ ਕਿ ਇੰਦਰ ਪ੍ਰਤਾਪ ਜੀ ਨੇ, ਉਹ ਵੀ ਬਿਲਕੁਲ ਉਸ ਇਲਾਕੇ ਦੇ ਵਿੱਚ ਪਹੁੰਚੇ ਨੇ ਕਿ ਹੜ੍ਹ ਪੀੜਤਾਂ ਦੀ ਮਦਦ ਲਈ, ਜਾਂ ਉਹ ਉਹਨਾਂ ਦੀ ਕੋਸ਼ਿਸ਼ ਉਹਨਾਂ ਦੀ ਇਹ ਸੀ ਕਿ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਕਿ ਸੰਗਤਾਂ ਲੋਕ ਉਹਨਾਂ ਦੇ ਨਾਲ ਸੀ ਕਿ ਬਿਆਸ ਦਰਿਆ ਦਾ ਬੰਨ੍ਹ ਨਾ ਟੁੱਟੇ, ਪਰ ਫਿਰ ਵੀ ਉਹਨਾਂ ਨੇ ਜਿਹੜਾ ਕਿ ਕਹਿੰਦੇ ਨੇ ਕਿ ਬੋਰੀਆਂ, ਉਸ ਤੋਂ ਬਾਅਦ JCB ਨਾਲ ਕਰਕੇ, ਪਰ ਫਿਰ ਵੀ ਉਹ ਕਹਿੰਦੇ ਕਿ ਪਾਣੀ ਦਾ ਵਹਾਅ ਤੇਜ਼ ਸੀ ਕਿ ਬੰਨ੍ਹ ਟੁੱਟ ਗਿਆ। ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲੀ ਉਹ ਵੀ ਉਸ ਇਲਾਕੇ ਦੇ ਵਿੱਚ ਆਪਣੀ ਜਿਸ ਤਰ੍ਹਾਂ ਕਹਿੰਦੇ ਨੇ ਕਿ ਟੀਮ ਦੇ ਨਾਲ ਪੂਰੀ ਦੀ ਪੂਰੀ ਇਲਾਕੇ ਦੇ ਵਿੱਚ ਮਦਦ ਕਰ ਰਹੇ ਨੇ। ਪਰ ਕੁਝ ਕੁ ਸਰਕਾਰਾਂ ਦੇ ਉਹੋ ਜਿਹੇ ਵਿਅਕਤੀ ਨੇ ਜਿਹੜੇ ਕਿ ਸਿਰਫ ਤੇ ਸਿਰਫ ਉਹ ਜਾ ਕੇ ਵਿਧਾਨ ਸਭਾ 'ਚ ਬੋਲਦੇ ਨੇ, ਜਿਨ੍ਹਾਂ ਨੇ ਇਹ ਗੱਲ ਕਹਿ ਦਿੱਤੀ ਕਿ ਬਲਬੀਰ ਸਿੰਘ ਸੀਚੇਵਾਲ ਤੇ ਇੱਕ ਠੇਕੇਦਾਰ ਹੈ। ਵੈਸੇ ਉਹ ਅੱਜ ਕੱਲ੍ਹ ਮੇਰਾ ਖਿਆਲ ਕਿ ਥੋੜ੍ਹੇ ਬਹੁਤੇ ਚੁੱਪ ਨਜ਼ਰ ਆ ਰਹੇ ਲੱਗਦੇ ਨੇ। ਜੇ ਮੈਂ ਗੱਲ ਕਰਾਂ ਕਿ ਸਰਕਾਰਾਂ ਸਿਰਫ ਸਿਆਸਤ ਕਰਦੀਆਂ ਨੇ, ਮੈਂ ਇੱਕ ਛੋਟੀ ਜਿਹੀ ਗੱਲ ਰਾਮੇਵਾਲ ਸਾਹਿਬ ਕਹਿਣ ਲੱਗਾ, ਜਵਾਬ ਤੁਸੀਂ ਬਾਹਰ ਬੈਠੇ ਜਿਹੜੇ ਲੋਕ ਸੁਣ ਰਹੇ ਨੇ ਉਹ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੇ ਦੇਣ।
ਜਿਹੜੇ ਕਿ ਸਰਕਾਰ ਕੋਈ ਵੀ ਆਵੇ, ਸੱਤਾ ਦੇ ਵਿੱਚ ਆਉਂਦੀ ਹੈ ਜਾਂ ਹਰੇਕ ਇਲਾਕੇ ਦਾ ਕੋਈ ਨਾ ਕੋਈ ਐਮਐਲਏ ਹੈ, ਐਮਐਲਏ ਵੀ ਜਦੋਂ ਕਿਤੇ ਕਿਤੇ ਨਾ ਕਿਤੇ ਜਾਂਦਾ ਕਿ ਹੜ੍ਹ ਪੀੜਤਾਂ ਨੂੰ ਉਹਨਾਂ ਦੀ ਕੋਈ ਰਾਹਤ ਸਮੱਗਰੀ ਦੇਣ ਵਾਸਤੇ, ਉਹ ਭਾਵੇਂ ਥੋੜ੍ਹੀ ਦਿੰਦੇ ਨੇ, ਪਹਿਲਾਂ ਫੇਸਬੁੱਕ ਤੇ ਪੋਸਟ ਪਾ ਦਿੰਦੇ ਨੇ ਵੀ ਲੋਕ ਸਾਨੂੰ ਜ਼ਰੂਰ ਦੇਖ ਲੈਣ। ਜੇ ਤੁਸੀਂ ਆਪਣੇ ਇਲਾਕੇ ਦੇ ਵਿੱਚ ਕਿਸੇ ਗਰੀਬ ਦੀ ਜਾਂ ਕਿਸੇ ਉਹ ਲੋੜਵੰਦ ਪਰਿਵਾਰਾਂ ਦੀ ਮਦਦ ਕਰੋਗੇ ਤਾਂ ਲੋਕਾਂ ਨੂੰ ਤਾਂ ਪਤਾ ਕਿ ਨਹੀਂ ਵੀ ਕੌਣ ਮਦਦ ਕਰ ਰਿਹਾ, ਕੌਣ ਨਹੀਂ ਕਰ ਰਿਹਾ ਹੈਗਾ। ਬੇਸ਼ੱਕ ਅਸੀਂ ਕੁਛ ਨਾ ਕੁਛ ਥੋੜ੍ਹਾ ਬਹੁਤਾ ਅਸੀਂ ਰਾਹਤ ਸਮੱਗਰੀ ਦਿੰਦੇ ਹਾਂ, ਪਰ ਇੱਕ ਪੰਜਾਬ ਏਦਾਂ ਦਾ ਸੂਬਾ ਹੈ ਜਿਹੜਾ ਕਿ ਮੰਨ ਲਓ ਕਿ ਇਹ ਜ਼ਰੂਰੀ ਨਹੀਂ ਕਿ ਅੱਜ ਪੰਜਾਬ ਦੇ ਵਿੱਚ ਹੜ੍ਹ ਪੀੜਤ ਆਈਆਂ ਨੇ ਜਾਂ ਮੰਨ ਲਓ ਕਿ ਪੰਜਾਬੀ ਨਹੀਂ ਜਾਣਗੇ ਜਾਂ ਨਹੀਂ ਕਰਨਗੇ। ਪੰਜਾਬੀ ਕਰ ਰਹੇ ਨੇ, ਅੱਗੇ ਵੱਧ ਚੜ੍ਹ ਕੇ ਕਰ ਰਹੇ ਨੇ। ਪੰਜਾਬੀ ਤੇ ਜੇ ਕਿਤੇ ਬਾਹਰਲੇ ਸੂਬਿਆਂ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਤੇ ਪੰਜਾਬੀ ਤੇ ਉੱਥੇ ਵੀ ਪਹੁੰਚ ਜਾਂਦੇ ਨੇ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਪੰਜਾਬ ਵਾਲੇ ਪੰਜਾਬ ਦੇ ਨਾਲ ਖੜੇ ਨੇ, ਪੰਜਾਬ ਦੇ ਵਿੱਚ ਕਰਨਗੇ, ਪਰ ਸਰਕਾਰਾਂ ਚੁੱਪ ਕਿਉਂ ਨੇ? ਸਰਕਾਰਾਂ ਸਿਰਫ ਤੇ ਇੱਕੋ ਹੀ ਗੱਲ ਕਹਿ ਰਹੀਆਂ ਨੇ। ਬਹੁਤ ਜਿਹੜੇ ਕਿ ਕੇਂਦਰ ਦੇ ਕੁਛ ਕੁ ਬੰਦੇ ਨੇ, ਕੇਂਦਰ ਦੇ ਜਿਹੜੇ ਕਿ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਰਾਜ ਸਭਾ ਦੇ ਮੈਂਬਰ ਨੇ, ਉਹ ਇਹ ਵੀ ਗੱਲ ਕਹਿ ਰਹੇ ਨੇ ਕਿ ਬਿਲਕੁਲ ਜੀ ਸਰਕਾਰਾਂ ਸਾਰ ਲੈਣ ਪਹੁੰਚੀਆਂ ਜਾਂ ਉਹ ਜਾਇਜ਼ਾ ਲੈ ਰਹੀਆਂ ਨੇ। ਉਹ ਤਾਂ ਪੰਜਾਬ ਰੁੜ ਰਿਹਾ, ਕਹਿੰਦੇ ਜੀ ਅਜੇ ਜਾਇਜ਼ਾ ਹੀ ਲੈ ਰਹੇ ਨੇ। ਜਾਇਜ਼ਾ ਨਹੀਂ ਲੈਣਾ ਚਾਹੀਦਾ, ਕਿਤੇ ਨਾ ਕਿਤੇ ਕੋਈ ਰਾਹਤ ਸਮੱਗਰੀ ਜ਼ਰੂਰ ਦੇਣੀ ਚਾਹੀਦੀ। ਵੈਸੇ ਤਾਂ ਸਰਕਾਰਾਂ ਪਿਛਲੀ ਵਾਰ ਵੀ ਇਹ ਗੱਲ ਕਹੀ ਸੀ ਕਿ ਮੁਰਗੀ ਵਾਲੇ ਨੂੰ ਮੁਰਗੀ ਦਾ ਮੁਆਵਜ਼ਾ ਦਿੱਤਾ ਜਾਊਗਾ, ਬੱਕਰੀ ਵਾਲੇ ਨੂੰ ਬੱਕਰੀ ਦਾ ਮੁਆਵਜ਼ਾ ਦਿੱਤਾ ਜਾਊਗਾ। ਮੇਰਾ ਖਿਆਲ ਅਜੇ ਤੱਕ ਮਿਲਿਆ ਤਾਂ ਹੈ ਨਹੀਂ ਗਾ, ਪਰ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਗਿਰਦਾਵਰੀਆਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਪਰ ਮੁਆਵਜ਼ਾ ਮਿਲਦਾ ਜਾਂ ਨਹੀਂ ਮਿਲਦਾ। ਕਈਆਂ ਦੇ ਜੀਅ ਨੁਕਸਾਨੇ ਗਏ, ਕਈਆਂ ਦਾ ਮਾਲ ਡੰਗਰ ਨੁਕਸਾਨਿਆ ਗਿਆ, ਕਈਆਂ ਦੇ ਘਰ-ਬਾਰ ਢਹਿ ਗਏ। ਕਦੋਂ ਤੋਂ ਲੋਕ ਫਿਰ ਆਪਣੇ ਪੈਰੀਂ ਆਉਣਗੇ? ਪਰ ਇਹ ਸੋਚ ਵਿਚਾਰ ਕਰ ਲੈਣਾ ਚਾਹੀਦਾ ਕਿ ਸਰਕਾਰਾਂ ਨੂੰ ਇਹਦੇ ਨਾਂ ਤੇ ਇੱਕ ਜ਼ਰੂਰ ਇਹ ਹੋਣਾ ਚਾਹੀਦਾ ਕਿ ਆਸੇ-ਪਾਸੇ ਜਿਹੜੇ ਕਿ ਬਿਆਸ ਦਰਿਆ ਜਾਂ ਹੋਰ ਜਿਹੜੇ ਪਠਾਨਕੋਟ ਇਲਾਕੇ ਦੇ ਵਿੱਚ ਕੋਈ ਉਧਰ ਦਾ ਦਰਿਆ ਲੱਗਦਾ, ਰਾਵੀ ਵੀ ਲੰਘਦੀ ਉੱਥੋਂ ਦੀ, ਇਹਨਾਂ ਦੇ ਬੰਨ ਮਜ਼ਬੂਤ ਕਰ ਦੇਣੇ ਚਾਹੀਦੇ ਨੇ। ਕਿ ਸਰਕਾਰਾਂ ਸਿਰਫ ਜੁਲਾਈ ਅਗਸਤ ਦੇ ਮਹੀਨੇ ਦੇ ਵਿੱਚ ਹੀ ਆ ਕੇ ਇਹ ਚੀਜ਼ਾਂ ਕਿਉਂ ਕਰਦੀਆਂ ਨੇ? ਇਹ ਚੀਜ਼ਾਂ ਸਰਕਾਰਾਂ ਨੂੰ ਚੇਤੇ ਆਉਂਦਾ। ਜਦੋਂ ਜੁਲਾਈ ਅਗਸਤ ਨਿਕਲ ਜਾਣਾ, ਸਰਕਾਰਾਂ ਉਸ ਤੋਂ ਬਾਅਦ ਫਿਰ ਚੁੱਪ ਕਿਉਂ ਹੋ ਜਾਂਦੀਆਂ?
ਬਿਲਕੁਲ ਬਿਲਕੁਲ
ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਇੱਕ ਮੂਣਕ ਸਾਈਡ ਤੋਂ ਲੰਘ ਰਿਹਾ ਘੱਗਰ, ਜਦੋਂ ਖਨੌਰੀ ਦੇ ਕੋਲ ਦੀ ਜਾਈਏ, ਹਾਲਾਂਕਿ ਪਟਿਆਲੇ ਤੋਂ ਹੁੰਦਾ, ਉੱਧਰੋਂ ਮਾਰ ਕਾਫੀ ਮਾਰਦਾ ਹੁੰਦਾ ਤੇ ਉਸ ਤੋਂ ਬਾਅਦ ਦੇ ਵਿੱਚ ਸਰਦੂਲਗੜ੍ਹ ਸਿਰਸੇ ਵਾਲੇ ਪਾਸੇ ਨੂੰ ਹੁੰਦਿਆਂ ਚੱਲ ਜਾਂਦਾ। ਅਕਸਰ ਤੁਸੀਂ ਸੁਣਿਆ ਹੋਣਾ ਕਿ ਜਦੋਂ ਕਿਤੇ ਨਾ ਕਿਤੇ ਰਸਾਲਿਆਂ ਤੇ ਟੈਲੀਵਿਜ਼ਨਾਂ ਤੇ ਕਿ ਹਰ ਸਾਲ ਜੁਲਾਈ ਅਗਸਤ ਦੇ ਮਹੀਨੇ ਦੇ ਵਿੱਚ ਘੱਗਰ ਮਾਰ ਮਾਰਦਾ। ਕੀ ਸਪੈਸ਼ਲ ਪੈਕੇਜ ਕੇਂਦਰ ਸਰਕਾਰ ਕੋਲ ਕੋਈ ਹੈ ਨਹੀਂਗਾ, ਜਾਂ ਕੇਂਦਰ ਸਰਕਾਰ ਹੜ੍ਹ ਪੀੜਤਾਂ ਵਾਸਤੇ ਕੋਈ ਨਾ ਕੋਈ ਰਾਹਤ ਸਮੱਗਰੀ ਨਹੀਂ ਦੇ ਰਹੀ ਹੈ, ਜਾਂ ਪੰਜਾਬ ਕੇਂਦਰ ਦਾ ਹਿੱਸਾ ਨਹੀਂ ਹੈਗਾ?
ਜਾਂ ਉਸ ਇਲਾਕੇ ਦੇ ਵਿੱਚੋਂ ਕੋਈ ਰਾਜ ਸਭਾ ਮੈਂਬਰ ਹੈ ਨਹੀਂਗਾ, ਜਾਂ ਉਸ ਇਲਾਕੇ ਦੇ ਵਿੱਚੋਂ ਕੋਈ MLA ਹੈ ਨਹੀਂਗਾ, ਜਾਂ ਉਹਨਾਂ MLA ਨੂੰ ਜਿਹੜੇ ਉਸ ਇਲਾਕੇ ਦੇ ਵਿੱਚ ਇਲੈਕਸ਼ਨ ਲੜਦੇ ਨੇ, ਵੋਟਾਂ ਮੰਗਦੇ ਨੇ, ਕਿ ਲੋਕ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਪੁੱਛਣਗੇ ਜਾਂ ਨਹੀਂ ਪੁੱਛਣਗੇ? ਜੇ ਮਦਦ ਲੋਕਾਂ ਦੀ ਉਹ ਕਰਦੇ ਨੇ ਤਾਂ ਫਿਰ ਉਹਨਾਂ ਨੂੰ ਇਹ ਹੋਣਾ ਚਾਹੀਦਾ ਵੀ ਹਾਂਜੀ, ਫਲਾਣਾ ਸਾਡਾ MLA ਸਾਡੇ 'ਚ ਮਦਦ ਕਰਦਾ ਹੈ। ਸਿਰਫ ਤੇ ਸਿਰਫ ਪੋਸਟਾਂ ਪਾਉਣ ਤੋਂ ਗੁਰੇਜ਼ ਕਰੋ, ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੀ ਮਦਦ ਕਰੋ, ਜਿਹੜੇ ਕਿ ਬੇਜ਼ਬਾਨੇ ਨੇ, ਜਿਨ੍ਹਾਂ ਨੂੰ ਅਜੇ ਤੱਕ ਪਾਣੀ ਦੇ ਵਿੱਚ ਰੁੜ ਗਏ ਆ।
ਚਲੋ ਲਾਡੀ ਭਾ, ਮੈਂ ਦੁਬਾਰੇ ਤੇਰੇ ਵੱਲ ਫੇਰ ਆਵਾਂਗਾ। ਇੱਥੇ ਮੈਂ ਇੱਕ ਗੱਲ, ਕਿਉਂਕਿ ਤੈਂ ਦੋ ਤਿੰਨ ਗੱਲਾਂ ਦੇ ਵਿੱਚ ਇੱਕ ਹਿੰਟ ਦਿੱਤੇ ਨੇ, ਜਿੱਥੇ ਕੁਕੜੀਆਂ ਦਾ, ਬੱਕਰੀਆਂ ਦੇ ਪੈਸੇ ਤੁਹਾਨੂੰ ਮਿਲਣਗੇ। ਇਹ ਲੋਕੀ ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ ਹਰ ਸੋਸ਼ਲ ਮੀਡੀਆ ਤੇ ਲੋਕੀ ਇਹ ਮੰਗ ਕਰ ਰਹੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲਾਂ ਕਹੀਆਂ ਸਨ ਕਿ ਜੇ ਸਾਡੀ ਸਰਕਾਰ ਬਣੀ ਤੇ ਅਸੀਂ ਤੁਹਾਨੂੰ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ। ਤੇ 2023 ਵਿੱਚ, 2023 ਵਿੱਚ ਇਹ ਇਸ ਤੋਂ ਥੋੜ੍ਹੇ ਜਿਹੇ ਘੱਟ ਜਿੰਨੇ ਹੁਣ ਆਏ, ਇਸ ਤੋਂ ਥੋੜ੍ਹੇ ਜਿਹੇ ਘੱਟ ਪਾਣੀ ਨੇ ਬਰਬਾਦੀ ਕੀਤੀ ਸੀ, ਕਿਉਂਕਿ ਹਜੇ ਤੇ ਪਾਣੀ ਆਪਣੀ ਮਾਰ ਐਨ ਪੂਰੇ ਜੋਬਨ ਤੇ ਮਾਰ ਰਿਹਾ, ਜਿਨ੍ਹਾਂ ਇਲਾਕਿਆਂ 'ਚ ਮਾਰ ਰਿਹਾ, ਚਾਹੇ ਉਹ ਕੋਈ ਇਲਾਕਾ ਹੋਵੇ। ਲੇਕਿਨ ਉਹਨਾਂ ਨੇ ਇਹ ਗੱਲ ਕਹੀ ਸੀ ਤੇ ਅੱਜ ਉਹੀ, ਕਿਉਂਕਿ ਉਹੀ ਮੁੱਖ ਮੰਤਰੀ ਜਾ ਕੇ ਤਾਮਿਲਨਾਡੂ ਬੈਠਾ, ਜਦੋਂ ਮੀਡੀਆ ਨੇ ਐਨ ਲਾਹਣਤਾਂ ਪਾਈਆਂ ਤੇ ਤਦ ਜਾ ਕੇ ਪੰਜਾਬ ਦੀ ਧਰਤੀ ਤੇ ਆਇਆ, ਜਿੱਥੇ ਉਹਨੇ ਆਣ ਕੇ ਇਹ ਗੱਲ ਆਖੀ ਕਿ ਮੈਂ ਜੀ ਹੈਲੀਕਾਪਟਰ ਪੰਜਾਬੀਆਂ ਨੂੰ ਦੇ ਦਿੱਤਾ, ਜਿਹੜਾ ਮੇਰੇ ਵਾਲਾ ਹੈਲੀਕਾਪਟਰ ਸੀ, ਕਿੱਡਾ ਉਹ ਕਿ ਆਪਣੇ ਸਤੌਜ ਤੋਂ ਲੈ ਕੇ ਆਇਆ ਸੀ, ਉਹ ਵੀ ਤੇ ਪੰਜਾਬ ਦਾ ਹੀ ਸੀਗਾ ਹੈਲੀਕਾਪਟਰ, ਤੇ ਪੰਜਾਬੀਆਂ ਨੂੰ ਦੇ ਦਿੱਤਾ। ਕਿਸਾਨਾਂ ਨੇ ਹੈਲੀਕਾਪਟਰ ਨਹੀਂ ਚਲਾਉਣਾ। ਅੱਜ ਕਿਸਾਨਾਂ ਨੂੰ ਲੋੜ ਆ, ਉਹਨਾਂ ਨੂੰ ਟਰੈਕਟਰਾਂ ਦੀ ਲੋੜ ਆ, JCB ਦੀ ਲੋੜ ਆ, ਉਹਨਾਂ ਨੂੰ ਖਾਲੀ ਬੋਰੀਆਂ ਦੀ ਲੋੜ ਆ, ਉਹਨਾਂ ਨੂੰ ਮਿੱਟੀ ਦੀ ਲੋੜ ਆ, ਉਹਨਾਂ ਨੂੰ ਡੀਜ਼ਲ ਦੀ ਲੋੜ ਆ, ਕਿਉਂਕਿ ਟਰੈਕਟਰ ਜਾਂ JCB diesel ਨਾਲ ਚੱਲਣੇ ਨੇ। ਤੇ ਇਹ ਮਦਦਾਂ ਕੌਣ ਕਰ ਰਿਹਾ ਪੰਜਾਬ ਦੀ ਧਰਤੀ ਤੇ? ਐਂਡ ਜਿਹੜੀ ਗੱਲ ਲਾਡੀ ਭਾ ਤੈਂ ਵਿੱਚ ਕੀਤੀ ਕਿ ਕੇਂਦਰ ਵੱਲੋਂ ਫੰਡ ਮਿਲਦਾ, ਕੇਂਦਰ ਵੱਲੋਂ ਵਾਕਈ ਫੰਡ ਮਿਲਦਾ। ਇਹ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵੀ ਦੱਸ ਹਟੇ, ਪੰਜਾਬ ਦਾ ਜੋ ਹੁਣ ਮੁੱਖ ਮੰਤਰੀ, ਜਦੋਂ ਪਹਿਲਾਂ ਮੈਂਬਰ ਪਾਰਲੀਮੈਂਟ ਹੁੰਦਾ ਸੀ ਉਦੋਂ ਸ਼ਰੇਆਮ ਦੱਸ ਹਟਿਆ, ਹਰ ਸਰਕਾਰ ਦੱਸ ਹਟੀ ਕਿ ਸਾਨੂੰ ਫੰਡ ਮਿਲਦਾ। ਹਰ ਸਰਕਾਰ ਕਿੰਨਾ ਫੰਡ ਲਾਉਂਦੀ, ਕਿੰਨਾ ਨਹੀਂ ਲਾਉਂਦੀ, ਇਹ ਉਹ ਸਰਕਾਰਾਂ ਜਾਣਦੀਆਂ। ਲੇਕਿਨ ਕਰੋੜਾਂ ਦੇ ਹਿਸਾਬ ਨਾਲ ਨਹਿਰਾਂ ਦੀ ਸਫਾਈ, ਦਰਿਆਵਾਂ ਦੀ ਸਫਾਈ, ਨਦੀਆਂ ਦੀ ਸਫਾਈ, ਬੇਈਆਂ ਦੀ ਸਫਾਈ ਕਰਨ ਲਈ ਪੈਸੇ ਮਿਲਦੇ ਆ ਕੇਂਦਰ ਸਰਕਾਰ ਤੋਂ। ਗਿਆਨੀ ਹਰਦੀਪ ਸਿੰਘ ਜੀ, ਕਿਉਂਕਿ ਗੱਲ ਹੋਈ ਆ ਬਿਆਸ ਦਰਿਆ ਦੀ ਤੇ ਰਾਵੀ ਦਰਿਆ ਦੀ, ਤੇ ਤੁਹਾਡੇ ਪਾਸੇ ਇਹ ਦੋਨੇ ਹੀ ਦਰਿਆ ਮਾਰ ਮਾਰਦੇ ਨੇ, ਤੇ ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਅੱਜ ਦੀ ਡੇਟ 'ਚ ਕੌਣ ਮਦਦ ਕਰ ਰਿਹਾ?
ਰਾਮੇਵਾਲ ਸਾਹਿਬ, ਸਭ ਤੋਂ ਪਹਿਲਾਂ Sikh Channel ਦੇਖਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਵੱਡਾ ਭਿਆਨਕ ਸਮਾਂ ਪੰਜਾਬ ਦੇ ਉੱਤੇ ਜਿਹੜਾ ਇਸ ਟਾਈਮ ਚੱਲਦਾ ਪਿਆ, ਔਰ ਤੁਸੀਂ ਲਾਡੀ ਭਾ ਨੇ ਹੁਣੇ ਬੜੀ ਡਿਟੇਲ ਦੇ ਨਾਲ ਸਾਰਾ ਕੁਝ ਸਮਝਾਇਆ ਆ। ਪੰਜਾਬ ਦੇ ਉਹ ਇਲਾਕੇ ਜਿਹੜੇ ਪਾਣੀ ਦੀ ਮਾਰ ਹੇਠ ਆ ਗਏ ਆ, ਲਗਭਗ 7 ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਕਈ ਪਿੰਡ ਤੇ ਕਈ ਹਜ਼ਾਰਾਂ ਲੱਖਾਂ ਲੋਕ ਜਿਹੜੇ ਆ ਪ੍ਰਭਾਵਿਤ ਹੋ ਗਏ ਆ। ਤੁਸੀਂ ਗੱਲ ਕਰਦੇ ਪਏ ਸੀਗੇ ਜਿਵੇਂ ਹੁਣੇ ਵੀ ਮੁਆਵਜ਼ੇ ਦੀ, 2023 ਦਾ ਮੁਆਵਜ਼ਾ ਅਜੇ ਤੱਕ ਕਿਸੇ ਨੂੰ ਨਹੀਂ ਮਿਲਿਆ। ਅਸੀਂ ਇੱਥੇ ਮੁਆਵਜ਼ੇ ਦੀ ਗੱਲ ਕਰਨ ਵਾਸਤੇ ਅੱਜ ਬੈਠੇ ਨਹੀਂ ਵੈਸੇ, ਕਿਉਂਕਿ ਅਜੇ ਹੜ੍ਹ ਰਾਮੇਵਾਲ ਸਾਹਿਬ ਆ ਰਿਹਾ ਆ, ਅਜੇ ਕਿਤੇ ਗਿਆ ਵੀ ਨਹੀਂ, ਅਜੇ ਤੇ ਉਹ ਪ੍ਰੋਪਰ ਪੂਰੀ ਆਪਣੇ ਉਫਾਨ ਦੇ ਉੱਤੇ ਆ, ਅਜੇ ਨਾ ਪਾਣੀ ਚੱਲ ਰਿਹਾ ਆ, ਅਜੇ ਭਰੀ ਜਾਂਦਾ ਪਾਣੀ, ਭਰੀ ਜਾਂਦਾ। ਜਿਵੇਂ ਲਗਾਤਾਰ ਬਾਰਿਸ਼ ਪੈ ਰਹੀ ਆ ਜਾਂ ਲਗਾਤਾਰ ਡੈਮਾਂ 'ਚੋਂ ਪਾਣੀ ਛੱਡਿਆ ਜਾ ਰਿਹਾ। ਬਿਆਸਾ, ਸਤਲੁਜ, ਹਰੀਕੇ ਹੈੱਡ ਜਿਹੜਾ ਆ, ਜਿਹਨੂੰ ਅਸੀਂ ਹਰੀਕੇ ਪੱਤਣ ਕਹਿੰਦੇ ਆ, ਉਹ ਉੱਥੇ ਖੜੇ ਹੋ ਕੇ ਲੋਕਾਂ ਨੇ ਵੀਡੀਓ ਪਾਈਆਂ ਨੇ, ਏਦਾਂ ਲੱਗਦਾ ਜਿਵੇਂ ਕੋਈ ਸਮੁੰਦਰ ਬਣ ਗਿਆ ਹੁੰਦਾ। ਰਾਮੇਵਾਲ ਸਾਹਿਬ, ਬੜੀ ਹੀ ਮੰਦਭਾਗੀ ਇਹ ਗੱਲ ਆ ਪੰਜਾਬ ਦੇ ਲਈ ਕਿ ਅੱਜ ਪੰਜਾਬ ਦੇ ਨਾਲ ਕੋਈ ਵੀ ਨਹੀਂ ਖੜਾ ਬਿਨਾਂ ਪੰਜਾਬ ਤੋਂ। ਪੰਜਾਬ ਦੀ ਗੌਰਮੈਂਟ ਵੀ ਨਹੀਂ ਖੜੀ, ਸੈਂਟਰ ਨੇ ਤੇ ਕੀ ਖੜਨਾ ਸੀਗਾ ਤੇ ਹੋਰ ਆਸੇ-ਪਾਸੇ ਵਾਲੀਆਂ ਸਟੇਟਾਂ ਨੇ ਕੀ ਖੜਨਾ ਸੀਗਾ। ਪੰਜਾਬ ਦੇ ਨਾਲ ਸਿਰਫ ਪੰਜਾਬੀ ਖੜੇ ਆ, ਪੰਜਾਬ ਦੇ ਲੋਕ ਖੜੇ, ਪੰਜਾਬ ਦੀਆਂ ਸਿੱਖ ਜਥੇਬੰਦੀਆਂ ਖੜੀਆਂ ਆ, ਪੰਜਾਬ ਦੇ NGO ਖੜੇ ਆ। ਪੰਜਾਬ ਦੀ ਸਰਕਾਰ ਵੀ ਜਿਹੜੀ ਆ ਉਹ ਵੀ ਇੱਥੇ ਨਾਕਾਮ ਹੋ ਗਈ ਆ, ਫੇਲ ਹੋ ਗਈ ਆ। ਅਸੀਂ ਵੀਡੀਓ ਸਾਰੀਆਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ, ਪਰ ਵੀਡੀਓ ਦੇ ਨਾਲੋਂ ਜ਼ਿਆਦਾ ਵੱਡੇ ਸਬੂਤ ਉਹ ਲੋਕ ਨੇ ਜਿਹੜੇ ਉਸ ਟਾਈਮ ਉੱਥੇ ਆਪਣੇ ਉੱਤੇ ਇਹ ਸਾਰਾ ਕੁਝ ਹੰਢਾ ਰਹੇ ਆ ਤੇ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜਾ ਮੰਤਰੀ ਜਾ ਰਿਹਾ। ਕੋਈ ਇੱਥੇ ਪੰਜਾਬ ਸਰਕਾਰ ਦਾ ਸਾਬਕਾ ਮੰਤਰੀ ਜਾ ਕੇ ਜੇਈ ਨੂੰ ਦਬਕੇ ਮਾਰੀ ਜਾ ਰਿਹਾ ਉੱਚੀ ਉੱਚੀ, "ਉਹ ਤੂੰ ਆਇਆ ਨਹੀਂ ਓਏ, ਤੂੰ ਕਿੱਥੇ ਨਹੀਂ ਗਿਆ?" ਉਹਨਾਂ ਦੀ ਬੋਲਬਾਣੀ ਇੰਨੀ ਭੈੜੀ ਆ ਕਿ ਬੰਦੇ ਨੂੰ ਦੇਖ ਕੇ ਲੱਗਦਾ ਕਿ ਯਾਰ ਇਹ ਮਦਦ ਕਰਨ ਆਇਆ ਜਾਂ ਦਬਕੇ ਮਾਰਨ ਆਇਆ। ਲੋਕ ਇਹਨਾਂ ਤੋਂ ਮਦਦ ਕੀ ਮੰਗਣਗੇ? ਸੋ ਰਾਮੇਵਾਲ ਸਾਹਿਬ, ਇਸ ਟਾਈਮ ਬਿਆਸਾ ਜਿਹੜਾ ਦਰਿਆ ਆ ਉਹ ਆਪਣੇ ਪੂਰੇ ਜੋਬਨ ਦੇ ਉੱਤੇ ਆ, ਉਫਾਨ ਦੇ ਉੱਤੇ ਆ। 88 ਵਾਲਾ ਜਿਹੜਾ ਹੜ੍ਹ ਸੀ ਉਹ ਮਤਲਬ ਉਹ ਕ੍ਰਾਸ ਹੀ ਕਰ ਗਿਆ ਲਗਭਗ ਉਸ ਨੂੰ ਪਾਣੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪਾਣੀ ਨਾ ਰੁਕਿਆ, ਜੇ ਮੀਂਹ ਨਾ ਰੁਕਿਆ, ਵੈਸੇ ਤੇ ਸਾਡੇ ਕਿਉਂਕਿ ਅਸੀਂ ਆਪ ਬਿਆਸੇ ਦੇ ਕੰਢੇ ਤੇ ਰਹਿੰਦੇ ਆ ਤੇ ਅਜੇ ਸਾਡੇ ਪਿੰਡਾਂ ਵਾਲੇ ਪਾਸੇ ਪਾਣੀ ਨਹੀਂ ਚੜ੍ਹਿਆ, ਆਸੇ ਪਾਸੇ ਸਾਰੇ ਚੜ੍ਹ ਗਿਆ। ਪਰ ਅੱਜ ਰਾਤ ਦੀ ਵਾਰਨਿੰਗ ਉੱਥੇ ਵੀ ਦਿੱਤੀ ਹੋਈ ਆ ਵੀ ਜੇ ਪਾਣੀ ਰਣਜੀਤ ਸਾਗਰ ਡੈਮ ਤੋਂ, ਭਾਖੜਾ ਡੈਮ ਤੋਂ ਛੱਡਿਆ ਗਿਆ ਰਾਤ ਨੂੰ, ਤੇ ਪਿੰਡਾਂ ਦੇ ਵਿੱਚ ਪਾਣੀ ਇੰਨੀ ਵੱਡੀ ਮਾਤਰਾ 'ਚ ਆਏਗਾ, ਕਿਉਂਕਿ ਧੂਸੀ ਜਿਹੜੀ ਆ, ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਦੱਸਦਾ ਜਾਵਾਂ ਆਪਣੀ ਸੰਗਤ ਨੂੰ ਵੀ ਜਿਹੜੇ ਦੇਖਣ ਵਾਲੇ ਨੇ, ਮੈਨੂੰ ਨਹੀਂ ਪਤਾ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ ਕਿ ਨਹੀਂ ਹੋਵੋਗੇ, ਪਰ ਸਾਰਿਆਂ ਨੂੰ ਪਤਾ ਆ, ਹਰੀਕੇ ਹੈੱਡ ਤੇ ਖੜਿਆ ਅੱਜ ਇੱਕ ਨੌਜਵਾਨ ਮੁੰਡਾ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਰਕਰ ਆ। ਇਹਨੂੰ ਪੋਲਿਟਿਕਸ ਨਾ ਸਮਝਿਓ, ਕਿਉਂਕਿ ਸਰਕਾਰ ਦੀ ਗੱਲ ਕਰਨੀ ਇੱਥੇ ਬਹੁਤ ਜ਼ਰੂਰੀ ਆ। ਸਰਕਾਰਾਂ ਨੇ ਜੇ ਸਮੇਂ ਰਹਿੰਦਿਆਂ ਥੋੜ੍ਹੇ ਬਹੁਤੇ ਇੰਤਜ਼ਾਮ ਕੀਤੇ ਹੁੰਦੇ ਤੇ ਆਹ ਵੱਡੀਆਂ ਮਾਰਾਂ ਨਾ ਪੈਂਦੀਆਂ ਲੋਕਾਂ ਨੂੰ। ਲੋਕ ਕਰਾਹ ਕਰਾਹ ਕਰ ਰਹੇ ਤੇ 2023 ਦੇ ਵਿੱਚ ਜਿਨ੍ਹਾਂ ਨੇ ਬੰਨ੍ਹ ਬੰਨ੍ਹੇ ਸੀ ਲੋਕਾਂ ਨੇ ਆਪ ਹੱਥੀਂ ਜਾ ਜਾ ਕੇ, ਬਜ਼ੁਰਗਾਂ ਨੇ, ਛੋਟਿਆਂ ਵੱਡਿਆਂ ਨੇ, ਉਹੀ ਬੰਨ੍ਹ ਦੁਬਾਰਾ ਟੁੱਟੇ ਆ। ਸਰਕਾਰਾਂ ਨੇ ਉੱਥੇ ਇੱਕ ਕਹੀ ਮਿੱਟੀ ਦੀ ਨਹੀਂ ਪਵਾਈ।
ਹਰੀਕੇ ਹੈੱਡ ਤੇ ਖੜਾ ਹੋ ਕੇ ਉਹ ਨੌਜਵਾਨ ਮੁੰਡਾ ਕਹਿ ਰਿਹਾ ਸੀ ਕਿ ਅਸੀਂ ਖੁਦ ਵੋਟਾਂ ਪਵਾਈਆਂ ਸਰਕਾਰ ਨੂੰ, ਆਮ ਆਦਮੀ ਪਾਰਟੀ ਸਰਕਾਰ ਬਣਾਈ, ਪਰ ਉਹਨੇ ਯਾਦ ਕੀਤਾ ਉੱਥੇ ਬਾਪੂ ਬਾਦਲ ਨੂੰ ਕਿ ਜਿੰਨੇ ਉੱਥੇ ਪ੍ਰਬੰਧ ਉਦੋਂ ਕੀਤੇ ਹੋਏ ਸੀਗੇ ਬਹੁਤ ਵੱਡੇ ਲੈਵਲ ਤੇ, ਅੱਜ ਉਹ ਸਾਰੇ ਪ੍ਰਬੰਧ ਉੱਥੇ ਦੇ ਉੱਥੇ ਹੀ ਖੜੇ ਨੇ। ਉਸ ਤੋਂ ਬਾਅਦ ਵਿੱਚ ਕਿਸੇ ਨੇ ਵੀ ਆ ਕੇ ਕੋਈ 1 ਇੰਚ ਵੀ ਉੱਥੇ ਜਿਹੜਾ ਪੱਕਾ ਨਹੀਂ ਕਰਾਇਆ, 1 ਇੰਚ ਵੀ ਉੱਥੇ ਮਿੱਟੀ ਨਹੀਂ ਪਵਾਈ। ਰਾਮੇਵਾਲ ਸੇਮ ਸਾਡੇ, ਕਿਉਂਕਿ ਮੈਂ ਪੈਂਦਾ ਹਲਕਾ ਕਾਦੀਆਂ ਤੋਂ, ਸਾਡੇ ਹਲਕੇ ਦੇ ਵਿੱਚ ਉਸ ਟਾਈਮ ਸੇਵਾ ਸਿੰਘ ਸੇਖਵਾਂ ਹੁੰਦੇ ਸੀਗੇ, ਮੰਤਰੀ ਵੀ ਹੁੰਦੇ ਸਰਕਾਰ ਦੇ ਵਿੱਚ, ਅੱਜ ਤਾਂ ਦੁਨੀਆ ਤੇ ਨਹੀਂ ਹੈਗੇ। ਉਸ ਟਾਈਮ ਉਹ ਅਕਾਲੀ ਦਲ 'ਚ ਹੁੰਦੇ ਸੀ ਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ। ਅਕਾਲੀ ਦਲ ਨੇ ਕਹਿ ਕੇ ਸੇਵਾ ਸਿੰਘ ਸੇਖਵਾਂ ਨੂੰ ਸਾਡੇ, ਕਿਉਂਕਿ ਸੇਮ ਬਹੁਤ ਜ਼ਿਆਦਾ ਪੈਂਦੀ ਆ ਉੱਥੇ, ਕਈ ਛੋਟੇ-ਛੋਟੇ ਨਹਿਰਾਂ ਸੂਏ ਜਿਹੜੇ ਉਹ ਕਢਵਾਏ। ਉਹਨਾਂ ਨਹਿਰਾਂ ਸੂਇਆਂ ਦੇ ਨਾਲ ਸਾਡੇ ਏਰੀਏ ਨੂੰ ਜਿਹੜਾ ਆ ਉਹ ਹੜ੍ਹਾਂ ਤੋਂ ਵੀ ਬਚਾਇਆ ਗਿਆ ਤੇ ਉਸ ਤੋਂ ਬਾਅਦ ਵਿੱਚ ਪਾਣੀ ਦੀ ਵੀ ਸਪਲਾਈ ਜਿਹੜੀ ਉੱਥੇ ਵਧੀਆ ਹੋਏਗੀ। ਪਰ ਉਹ ਨਾਲੀਆਂ ਸੂਏ ਜਿੰਨੇ ਵੀ ਹੁਣ ਨੇ ਅੱਜ ਦੀ ਡੇਟ ਵਿੱਚ 10 12 15 ਸਾਲ ਹੋ ਗਏ, 10 12 ਸਾਲ ਤਾਂ ਹੋ ਹੀ ਗਏ ਦੇਖਦੇ ਹਾਂ, ਇੱਕ ਵਾਰੀ ਵੀ ਉਹਨਾਂ ਦੀ ਸਫਾਈ ਨਹੀਂ ਹੋਈ। ਕਿਉਂ ਨਹੀਂ ਹੋਈ? ਜੇ ਉਹਨਾਂ ਦੀ ਸਫਾਈ ਹੋਈ ਹੁੰਦੀ ਨਾ ਰਾਮੇਵਾਲ ਸਾਹਿਬ, ਪਾਣੀ ਗਾਂਹ ਤੋਂ ਗਾਂਹ ਚੱਲਦਾ ਰਹਿਣਾ ਸੀ ਉਹਨਾਂ ਨਾਲੀਆਂ ਦੇ ਜ਼ਰੀਏ, ਉਹਨਾਂ ਛੋਟੇ-ਛੋਟੇ ਸੂਇਆਂ ਦੇ ਜ਼ਰੀਏ। ਪਰ ਉਹ ਸਾਰੇ ਉਦਾਂ ਹੀ ਪਏ ਨੇ। ਉਹਨਾਂ ਨੇ ਬਚਾਉਣਾ ਸੀ ਪਿੰਡਾਂ ਨੂੰ, ਉਹੀ ਹੁਣ ਪਿੰਡਾਂ ਨੂੰ ਡੋਬ ਰਹੇ ਆ, ਕਿਉਂਕਿ ਉਹਨਾਂ ਤੋਂ ਪਾਣੀ ਅੱਗੇ ਜਿਹੜਾ ਜਾ ਨਹੀਂ ਰਿਹਾ। ਉਹ ਜਿੰਨੇ ਪੁਲ ਨੇ ਛੋਟੇ-ਛੋਟੇ ਉਸ ਟਾਈਮ ਦੇ ਬਣੇ ਹੋਏ। ਮੇਰੇ ਕਹਿਣ ਦਾ ਭਾਵ ਹੈ ਕਿ ਸਰਕਾਰ ਲੋਕਾਂ ਨੇ ਬਣਾਈ ਇਸ ਕਰਕੇ ਸੀ ਕਿ ਸਰਕਾਰ ਇਹਨਾਂ ਚੀਜ਼ਾਂ ਦਾ ਖਿਆਲ ਰੱਖੇ, ਪਰ ਸਰਕਾਰ ਦੀ ਨਜ਼ਰ 'ਚ ਇਹ ਚੀਜ਼ਾਂ ਹੈ ਹੀ ਨਹੀਂ। ਸਿਰਫ ਤਾਨੇ ਮਿਹਣੇ ਇੱਕ ਦੂਜੇ ਨੂੰ ਮਾਰੀ ਜਾਂਦੇ, ਲੜਾਈ ਝਗੜਾ ਕਰੀ ਜਾਂਦੇ। ਕੋਈ ਕਹਿੰਦਾ ਮੈਂ ਹੈਲੀਕਾਪਟਰ ਦੇ ਦਿੱਤਾ। ਹੈਲੀਕਾਪਟਰ ਦਾ ਅਜੇ 1 ਰੁਪਈਆ ਫਾਇਦਾ ਨਹੀਂ, ਕਿਉਂਕਿ ਹੈਲੀਕਾਪਟਰ ਕਿੱਥੇ ਲੋਕਾਂ ਨੂੰ ਸਮਾਨ ਪਹੁੰਚਾਏਗਾ? ਲੋਕ ਤਾਂ ਅਜੇ ਆਪਣੇ ਆਪਣੇ ਸਮਾਨ ਨੂੰ ਚੁੱਕ ਕੇ ਸੇਫ ਜਗ੍ਹਾ ਲੱਭਦੇ ਪਏ ਕਿੱਥੇ ਭੱਜੀਏ। ਉਹਨਾਂ ਨੂੰ ਬੋਟਾਂ ਦੀ ਲੋੜ ਆ, ਉਹਨਾਂ ਨੂੰ ਬੇੜੀਆਂ ਦੀ ਲੋੜ ਆ, ਉਹਨਾਂ ਨੂੰ ਤੇਲ ਦੀ ਲੋੜ ਆ। ਸੁਖਬੀਰ ਸਿੰਘ ਬਾਦਲ ਨੇ ਕੱਲ ਪਰਸੋਂ ਐਲਾਨ ਕੀਤਾ ਕਿ ਉਹ 10,000 ਲੀਟਰ ਤੇਲ ਜਿਹੜਾ ਭੇਜੇਗਾ, ਉਸ ਤੋਂ ਬਾਅਦ ਵਿੱਚ ਜਦੋਂ ਮੁੱਕ ਗਿਆ ਫਿਰ ਭੇਜੇਗਾ। ਸਰਕਾਰ ਵੀ ਇਦਾਂ ਦੇ ਐਲਾਨ ਕਰੇ, ਸਰਕਾਰ ਲੋਕਾਂ ਨੂੰ ਰਾਸ਼ਨ ਦੇਵੇ, ਇਦਾਂ ਦੇ ਐਲਾਨ ਕਰੇ ਕਿ ਅਸੀਂ ਤੁਹਾਡੇ ਵਾਸਤੇ ਵੋਟਾਂ ਭੇਜ ਰਹੇ ਹਾਂ, ਅਸੀਂ ਤੁਹਾਡੇ ਵਾਸਤੇ ਹੋਰ ਕੋਈ ਇਦਾਂ ਦੀਆਂ ਚੀਜ਼ਾਂ ਭੇਜ ਰਹੇ ਹਾਂ ਜਿਹੜੀਆਂ ਤੁਹਾਡੀ ਪਹਿਲਾਂ ਜਾਨ ਬਚਾਉਣ, ਤੁਹਾਨੂੰ ਸੇਫ ਜਗ੍ਹਾ ਲੈ ਕੇ ਜਾਣ। ਬੜੇ ਹਾਲਾਤ ਖਰਾਬ ਨੇ ਰਾਮੇਵਾਲ ਸਾਹਿਬ ਪੰਜਾਬ ਦੇ। ਇਹ ਹੜ੍ਹ ਦਾ ਪਾਣੀ ਜਿਹੜਾ ਆ, ਇਹ ਸਿਰਫ ਕੱਲਾ ਕੁਦਰਤੀ ਆਫਤ ਨਹੀਂ ਆ, ਇਹਦੇ ਵਿੱਚ ਸਰਕਾਰਾਂ ਦੀ ਬੜੀ ਵੱਡੀ ਚਾਲ ਵੀ ਛੁਪੀ ਹੋ ਸਕਦੀ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਜ਼ਰੂਰ ਸਾਹਮਣੇ ਆਏਗੀ।
ਮੈਂ ਉਸੇ ਪੁਆਇੰਟ ਤੇ ਮੈਂ ਆਉਣ ਲੱਗਾ ਸੀ ਬਾਬਾ ਜੀ, ਤੁਹਾਡੇ ਨਾਲ ਦੁਬਾਰੇ ਫੇਰ ਆਉਣਾ, ਮੈਂ ਉਸੇ ਪੁਆਇੰਟ ਤੇ ਆਉਣ ਲੱਗਾ ਸੀ। ਤੁਸੀਂ ਗੱਲ ਕੀਤੀ ਆ, ਮੈਂ ਇਸ ਕਰਕੇ ਨਹੀਂ ਕਹਿਣ ਲੱਗਾ ਕਿ ਮੈਂ ਅਕਾਲੀ ਦਲ ਨੂੰ ਬਿਲੋਂਗ ਕਰਦਾ, ਮੈਂ ਅਕਾਲੀ ਦਲ ਦਾ ਮੁਖੀ ਇੰਗਲੈਂਡ ਦਾ, ਇਹ 'ਚ ਕੋਈ ਸ਼ੱਕ ਨਹੀਂ। ਲੇਕਿਨ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ, ਉਹਨੇ ਸੁਲਤਾਨਪੁਰ ਏਰੀਏ 'ਚ ਜਾ ਕੇ ਕਿਹਾ, ਕਪੂਰਥਲੇ ਏਰੀਏ 'ਚ ਜਾ ਕੇ ਕਿਹਾ, ਫਿਰੋਜ਼ਪੁਰ ਵਾਲੀ ਸਾਈਡ ਤੇ ਜਾ ਕੇ ਕਿਹਾ, ਐਂਡ ਬ੍ਰਹਮਪੁਰਾ ਦੇ ਨਾਲ ਜਿਹੜੀ ਤੁਹਾਡੇ ਵਾਲੀ ਸਾਈਡ ਹੈ ਉਧਰ ਵੀ ਜਾ ਕੇ ਉਹਨੇ ਕਿਹਾ। ਜਿੱਥੇ ਵੀ ਉਹ ਗਿਆ 10-10 ਹਜ਼ਾਰ ਲੀਟਰ, 1 ਲੀਟਰ ਦਾ ਮੁੱਲ ਜੋ ਪੰਜਾਬ ਦੇ ਲੋਕੀ ਜਾਣਦੇ ਨੇ ਡੀਜ਼ਲ ਦਾ ਕਿੰਨਾ, ਹੁਣ ਤੱਕ 60,000 ਲੀਟਰ ਦਾ ਉਹਨੇ ਐਲਾਨ ਕੀਤਾ ਤੇ ਜਿੱਥੇ ਜਿੱਥੇ ਵੀ 10-10 ਹਜ਼ਾਰ ਦਾ ਲੀਟਰ ਦਾ ਉਹਨੇ ਐਲਾਨ ਕੀਤਾ, ਉੱਥੇ ਨਾਲ ਇਹ ਵੀ ਕਿਹਾ ਇਹ ਜਦੋਂ ਤੁਹਾਡੇ ਕੋਲੋਂ ਤੇਲ ਮੁੱਕ ਜਵੇ ਸਾਡਾ ਭੇਜਿਆ, ਤੁਹਾਨੂੰ ਇੰਨਾ ਹੀ ਤੇਲ ਹੋਰ ਭੇਜਿਆ ਜਾਵੇਗਾ। ਲੇਕਿਨ ਸਰਕਾਰ ਨੇ ਹਜੇ ਤਾਈਂ ਕਿਸੇ ਦਾ ਐਲਾਨ ਨਹੀਂ ਕੀਤਾ। ਮੈਂ ਇੱਥੇ ਇਸ ਕਰਕੇ ਨਹੀਂ ਕਹਿੰਦਾ, 23 ਵਿੱਚ ਜੋ ਹੜ੍ਹ ਆਏ ਸੀ, ਜੋ ਲੋਕੀ ਸੁਣ ਰਹੇ ਨੇ, ਲੋਕੀ ਦੱਸ ਰਹੇ ਨੇ, ਅੱਜ ਦੀ ਡੇਟ ਵਿੱਚ ਵੀ ਦੱਸ ਰਹੇ ਨੇ ਕਿ ਸਾਨੂੰ ਉਦੋਂ ਦੇ ਤੇ ਮੁਆਵਜ਼ੇ ਹਜੇ ਮਿਲੇ ਨਹੀਂ ਤੇ ਗਾਂਹ ਦਾ ਸਾਨੂੰ ਕੀ ਮਿਲਣਾ, ਇਹ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਨੇ। ਪੰਜਾਬ ਆ, ਇੱਥੇ ਹੜ੍ਹ ਵੀ ਆਉਂਦੇ ਨੇ, ਇੱਥੇ ਧਾੜ ਵੀ ਚੜ੍ਹ ਚੜ੍ਹ ਆਉਂਦੇ ਨੇ, ਇੱਥੇ ਹਰ ਤਰ੍ਹਾਂ ਦੀ ਮੁਸੀਬਤ ਚਾਹੇ ਸਰਕਾਰਾਂ ਵੱਲੋਂ ਜਾਣ ਕੇ ਪਾਈ ਜਾਵੇ, ਚਾਹੇ ਉਹ ਕੁਦਰਤੀ ਤੌਰ ਤੇ ਆ ਜਾਵੇ, ਤੇ ਪੰਜਾਬੀ ਕਿਸੇ ਅੱਗੇ ਝੁਕਦੇ ਨਹੀਂ। ਪੰਜਾਬੀ ਹਮੇਸ਼ਾ ਫਿਰ ਚਮਕਦੇ ਨੇ, ਫਿਰ ਗਰਜਦੇ ਨੇ, ਫਿਰ ਆਪਣੇ ਆਪ ਨੂੰ ਪੈਰਾਂ ਤੇ ਕਰਦੇ ਨੇ। ਲਾਡੀ ਭਾ, ਦੋ ਨਹਿਰਾਂ ਜਾਂਦੀਆਂ ਨੇ ਪੰਜਾਬ ਤੋਂ ਜਿਨ੍ਹਾਂ ਦਾ ਹਮੇਸ਼ਾ ਰੌਲਾ ਪੈਂਦਾ, ਇੱਕ ਰਾਜਸਥਾਨ ਨੂੰ ਜਾਂਦੀ ਤੇ ਇੱਕ ਹਰਿਆਣੇ ਨੂੰ ਜਾਂਦੀ। ਅੱਜ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਲੋਕੀ ਸੋਸ਼ਲ ਮੀਡੀਆ ਤੇ ਪਾ ਰਹੇ ਨੇ LIVE ਹੋ ਹੋ ਕੇ। ਅੱਜ ਜਿੱਥੇ ਪੰਜਾਬ ਦੇ ਵਿੱਚ ਪਾਣੀ ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਰਿਹਾ, ਜਿੱਥੇ ਪੰਜਾਬ ਦੇ ਵਿੱਚ ਪਾਣੀ ਪਸ਼ੂਆਂ ਨੂੰ ਰੋੜ੍ਹ ਕੇ ਲਿਜਾ ਰਿਹਾ, ਘਰਾਂ ਦੇ ਘਰ ਰੋੜ੍ਹ ਕੇ ਲਿਜਾ ਰਿਹਾ, ਤੇ ਉੱਥੇ ਉਹ ਨਹਿਰਾਂ ਸੁੱਕੀਆਂ ਪਈਆਂ, ਇਹਦੇ ਕੀ ਕਾਰਨ ਨੇ ਲਾਡੀ ਭਾ?
ਮੈਂ ਸਭ ਸਵਾਲ ਤੁਹਾਡਾ ਬਹੁਤ ਬਹੁਤ ਵਧੀਆ ਪੁੱਛਿਆ ਤੁਸੀਂ ਕਿ ਇਹਨਾਂ ਨਹਿਰਾਂ ਦੇ ਸੁੱਕੀਆਂ ਹੋਣ ਦੇ ਕਾਰਨ ਕੀ ਨੇ। ਪਹਿਲਾਂ ਮੈਂ ਤੁਹਾਨੂੰ ਉਹਨਾਂ ਦਾ ਕਾਰਨ ਜ਼ਰੂਰ ਦੱਸ ਦਿੰਦਾ ਕਿ ਇਹ ਹੁਣ ਸਰਕਾਰਾਂ ਇਹ ਗੱਲ ਕਹਿ ਰਹੀਆਂ ਨੇ ਕਿ ਅਸੀਂ ਵੱਧ ਜਿਹੜਾ ਵੀ ਪਾਣੀ ਜ਼ਿਆਦਾ ਉਹ ਹਰੀਕੇ ਹੈੱਡ ਤੋਂ ਅਸੀਂ ਜਿੰਨਾ ਪਾਣੀ ਕੱਢ ਸਕੀਏ ਕਿ ਪਾਕਿਸਤਾਨ ਨੂੰ ਕੱਢ ਦਈਏ, ਕਿ ਅਸੀਂ ਆਪ ਜੇ ਉਸ ਪਾਸੇ ਨੂੰ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ, ਰਾਜਸਥਾਨ ਫੀਡਰ ਜਾਂ ਮੰਨ ਲਓ ਦੂਜੀ ਜਿਹੜੀ ਉਸ ਤੋਂ ਬਾਅਦ ਦੋਨੇ ਉਹ ਨਹਿਰਾਂ ਜਿਹੜੀਆਂ ਨੇ ਉਹ ਵੀ ਚੱਲ ਰਹੀਆਂ ਨੇ। ਪਰ ਮੈਂ ਇੱਕ ਗੱਲ ਇਹਦੇ ਵਿੱਚ ਥੋੜ੍ਹੀ ਜਿਹੀ ਐਡ ਕਰਦਾ ਜਾਵਾਂ, ਜਦੋਂ ਪੰਜਾਬ ਨੂੰ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਇਹ ਗੱਲ ਆਖੀ ਜਾਂਦੀ ਹੈ ਕੇਂਦਰ ਸਰਕਾਰ ਦੇ ਕੋਲ ਜਾਂ ਸੁਪਰੀਮ ਕੋਰਟ ਦੇ ਵਿੱਚ ਕਿ ਹਰਿਆਣੇ ਨੂੰ ਉਹਦਾ ਬਣਦਾ ਪਾਣੀ ਦਿੱਤਾ ਜਾਵੇ, ਰਾਜਸਥਾਨ ਨੂੰ ਬਣਦਾ ਪਾਣੀ ਦਿੱਤਾ ਜਾਵੇ। ਇਹ ਗੱਲ ਆਖੀ ਜਾਂਦੀ ਹੈ ਕਿ ਨਹੀਂ ਸੋਸ਼ਲ ਮੀਡੀਆ ਦੇ ਉੱਤੇ? ਮੈਂ ਅੱਜ ਇਹ ਗੱਲ ਕਹਿ ਰਿਹਾ, ਪਲੇਟਫਾਰਮ ਤੇ ਬਹਿ ਕੇ ਕਹਿ ਰਿਹਾ ਕਿ ਸਰਕਾਰਾਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਜ਼ਰੂਰ ਚੱਲਦਾ, ਸੈਸ਼ਨ ਚੱਲਦਾ ਹੈ ਕਿ ਇਹਨੂੰ ਪਾਣੀ ਦੇਣਾ ਜਾਂ ਨਹੀਂ ਦੇਣਾ, ਪਰ ਉੱਥੇ ਕੌਣ ਆ ਕੇ ਖੜਦਾ? ਕਿਸਾਨ ਖੜਦਾ, ਉਹ ਕਹਿੰਦਾ ਨਹੀਂ ਪਾਣੀ ਦੇਣਾ ਹੈ। ਜਿਹੜਾ ਪੰਜਾਬ ਨੂੰ ਡੋਬਣ ਵਾਸਤੇ ਸਿਰਫ ਪਾਣੀ, ਉਹ ਜਿਹੜਾ ਉਹਦੇ 'ਚ ਹਰਿਆਣੇ ਦਾ ਕੋਈ ਹਿੱਸਾ ਨਹੀਂ ਹੈਗਾ, ਉਹ ਫਿਰ ਨਹਿਰਾਂ ਕਿਉਂ ਬੰਦ ਕਰ ਦਿੱਤੀਆਂ ਜਾਂਦੀਆਂ? ਉਹ ਨਹਿਰਾਂ ਰਾਜਸਥਾਨ ਨੂੰ ਜਿਹੜਾ ਉਹ ਇਹ ਗੱਲ ਕਹਿ ਰਿਹਾ ਕਿ ਸਾਡਾ ਉਹ 'ਚ ਪਾਣੀ 'ਚ ਹਿੱਸਾ, ਪਰ ਉਹਦਾ ਇਸ ਪਾਣੀ 'ਚ ਹਿੱਸਾ ਨਹੀਂ ਹੈਗਾ। ਰਾਜ ਰਾਮੇਵਾਲ ਸਾਹਿਬ, ਸਿਆਸਤਾਂ ਜਿਹੜੀਆਂ ਨੇ, ਮੈਂ ਇਹ ਨਹੀਂ ਗੱਲ ਕਹਿ ਰਿਹਾ ਹੈਗਾ ਕਿ ਇਹਨਾਂ ਸਾਰੇ ਜਿਹੜੇ ਲੀਡਰ ਨੇ ਇਹ ਵਿਧਾਨ ਸਭਾ ਦੇ ਵਿੱਚ ਜਾ ਕੇ ਸਿਰਫ ਮਿਹਣੋ ਮਿਹਣੀ ਹੁੰਦੇ ਵੇਖੇ ਆ।
ਅੱਜ ਕਿੰਨੇ ਕੁ ਲੀਡਰ ਅੱਗੇ ਆ ਰਹੇ ਆ, ਕਿੰਨੇ ਕੁ ਲੀਡਰ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ, ਕਿੰਨੇ ਕੁ ਲੀਡਰ ਬਣਦਾ ਉਹਨਾਂ ਨੂੰ ਉਹਨਾਂ ਦੀ ਬਾਂਹ ਫੜ ਰਹੇ, ਕਿਸੇ ਨੂੰ ਕੱਪੜੇ ਵਾਲੇ ਨੂੰ ਕੱਪੜਾ ਦੇਣਾ ਆ, ਜਾਂ ਉਹਨਾਂ ਨੂੰ ਪਾਣੀ ਵਾਲੇ ਨੂੰ ਪਾਣੀ, ਪੀਣ ਵਾਲੇ ਨੂੰ, ਆਟੇ ਵਾਲੇ ਨੂੰ ਆਟਾ ਦੇਣਾ ਆ। ਜਿਸ ਤਰ੍ਹਾਂ ਗਿਆਨੀ ਜੀ ਨੇ ਹੁਣੇ ਗੱਲ ਕੀਤੀ ਕਿ ਪੰਜਾਬ ਦਾ ਇੱਕ ਸਾਬਕਾ ਮੰਤਰੀ ਟੈਲੀਫੋਨ ਤੇ ਕਿਸੇ ਨੂੰ ਦਬਕੇ ਮਾਰ ਰਿਹਾ, ਐਸਡੀਓ ਕਿੱਥੇ, ਜੇਈ ਕਿੱਥੇ ਆ, ਠੀਕ ਹੈ, ਕਿ ਦਬਕੇ ਮਾਰਨ ਦੇ ਨਾਲੋਂ ਇਹ ਹੈ ਵੀ ਉਹਨਾਂ ਦੀ ਮਦਦ ਕਰਨਾ ਵੀ ਬਣਦਾ।
ਉਹ ਮਹਾਰਾਜ ਜੀ ਉਹਦਾ ਨਾਂ ਹੀ ਆਪਾਂ ਲੈ ਦਿੰਨੇ ਆ, ਕੁਲਦੀਪ ਸਿੰਘ ਧਾਲੀਵਾਲ।
ਦੇਖੋ ਰਾਮੇਵਾਲ ਸਾਹਿਬ, ਮੈਨੂੰ ਖੈਰ ਨਾਮ ਭੁੱਲ ਜਾਂਦਾ ਕਿਉਂਕਿ ਉਮਰ ਸਿਆਣੀ ਹੋ ਗਈ, ਕਈ ਵਾਰੀ ਚੌਂਦੀ ਲੱਗ ਜਾਂਦੀ ਮੈਨੂੰ।
ਕੁਲਦੀਪ ਸਿੰਘ ਧਾਲੀਵਾਲ ਉਹਦਾ ਨਾਂ ਜੀ, ਕੁਲਦੀਪ ਸਿੰਘ ਧਾਲੀਵਾਲ ਸਾਬਕਾ ਮੰਤਰੀ।
ਹਾਂਜੀ, ਇਸ ਕਰਕੇ ਜਿਸ ਤਰ੍ਹਾਂ ਹੁਣ
ਚਲੋ ਆਪਾਂ ਇੱਥੇ ਬਹਿਸ ਨਹੀਂ ਕਰਦੇ ਕਿਉਂਕਿ ਆਪਣੇ ਕੋਲ ਬਚੇ ਨੇ 3 ਮਿੰਟ। ਸੋ ਉਹਦੇ ਵਿੱਚ ਵਿੱਚ ਆਪਾਂ ਇਹ ਦੱਸਣਾ ਚਾਹੁੰਦੇ ਆ, ਪੰਜਾਬ ਦੇ ਵਿੱਚ ਜਿਨ੍ਹਾਂ ਏਰੀਆ 'ਚ ਹੜ੍ਹ ਨਹੀਂ ਆਏ ਉਹਨਾਂ ਹਲਕਿਆਂ ਦੇ ਲੋਕਾਂ ਨੂੰ ਬੇਨਤੀ ਕਰਦੇ ਆ, ਚਾਹੇ ਤੁਸੀਂ ਸਾਨੂੰ ਵਿਦੇਸ਼ ਵਿੱਚ ਬੈਠੇ ਸੁਣ ਰਹੇ ਹੋ, ਵੇਖ ਰਹੇ ਹੋ, ਚਾਹੇ ਤੁਸੀਂ ਸਾਨੂੰ ਦੁਨੀਆ ਦੇ ਕਿਸੇ ਕੋਨੇ ਤੇ ਬੈਠੇ ਵੇਖ ਤੇ ਸੁਣ ਰਹੇ ਹੋ, ਜਿਨ੍ਹਾਂ ਏਰੀਆ 'ਚ ਹੜ੍ਹ ਨਹੀਂ ਆਏ ਉਹਨਾਂ ਏਰੀਆ ਦੇ ਲੋਕਾਂ ਨੂੰ ਬੇਨਤੀ ਆ ਕਿ ਆਪੋ ਆਪਣੇ ਹਲਕਿਆਂ 'ਚੋਂ, ਆਪੋ ਆਪਣੇ ਪਿੰਡਾਂ 'ਚੋਂ ਪੱਠੇ ਲੈ ਕੇ ਜਾਓ ਉਹਨਾਂ ਏਰੀਆ 'ਚ ਜਿੱਥੇ ਹੜ੍ਹ ਆਏ ਹੋਏ ਨੇ, ਰਾਸ਼ਨ ਲੈ ਕੇ ਜਾਓ, ਲੰਗਰ ਲੈ ਕੇ ਜਾਓ, ਮਿੱਟੀ ਦੀਆਂ ਟਰਾਲੀਆਂ ਲੈ ਕੇ ਆਓ, ਜੋ ਲੋੜ ਹੈ ਉਹਨਾਂ ਨੂੰ ਪੁੱਛ ਕੇ ਉਹਨਾਂ ਕੋਲ ਲੈ ਕੇ ਜਾਓ, ਕਿਉਂਕਿ ਉਹਨਾਂ ਏਰੀਆ 'ਚ ਇਹ ਵੀ ਆ ਕਿ ਉੱਥੇ ਨੈਟ ਦੀ ਵੀ ਪ੍ਰੋਬਲਮ ਆ ਰਹੀ ਆ, ਉੱਥੇ ਟੈਲੀਫੋਨ ਵੀ ਨਹੀਂ ਚੱਲਦੇ। ਸੋ ਗਿਆਨੀ ਹਰਦੀਪ ਸਿੰਘ ਜੀ, ਤੁਸੀਂ ਮਿੰਟ ਖੰਡ ਵਿੱਚ ਕੀ ਕਹਿਣਾ ਚਾਹੁੰਦੇ?
ਸਭ ਇਹੀ ਬੇਨਤੀ ਕਰਨੀ ਚਾਹਾਂਗਾ ਆਪਣੇ NRI ਵੀਰ ਭਰਾਵਾਂ ਨੂੰ ਜਿਹੜੇ ਬਾਹਰ ਬੈਠੇ ਨੇ, ਪੰਜਾਬ ਦਾ ਹਮੇਸ਼ਾ ਫਿਕਰ ਕਰਦੇ ਨੇ, ਕਿ ਤੁਸੀਂ NRI ਜਿੰਨੇ ਮੇਰੇ ਵੀਰ ਭਰਾ ਬਾਹਰ ਬੈਠੇ ਨੇ, ਆਪਣੇ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਇਆ ਨਾ, ਉੱਥੇ ਆਪਣੇ ਪਿੰਡਾਂ ਦਾ ਕੋਈ ਮੋਹਤਬਰ ਬੰਦਾ ਲੱਭ ਲਿਓ, ਉਹਨੂੰ ਪੈਸੇ ਭੇਜਿਓ। ਐਵੇਂ ਨਾ ਜਿਹੜੀਆਂ ਏਡਾਂ ਬਣੀਆਂ, ਐਵੇਂ ਨਾ ਇਹਨਾਂ ਨੂੰ ਪੈਸੇ ਭੇਜੀ ਜਾਇਓ, ਇਹ ਤੁਹਾਡੇ ਪੈਸੇ ਦੀ ਗਲਤ ਵਰਤੋਂ ਵੀ ਕਰ ਸਕਦੇ ਆ। ਆਪ ਤੁਹਾਨੂੰ ਪਤਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਕਿੱਥੇ ਕਿੱਥੇ ਲੋੜ ਆ, ਪੈਸੇ ਇਕੱਠੇ ਕਰੋ, ਕਿਉਂਕਿ ਲੋੜ ਆ ਇਸ ਵੇਲੇ ਲੋਕਾਂ ਨੂੰ ਰਾਸ਼ਨ ਦੀ, ਕਈ ਚੀਜ਼ਾਂ ਦੀ ਲੋੜ ਆ, ਉੱਥੇ ਭੇਜੋ। ਮੋਹਤਬਰ ਬੰਦਿਆਂ ਦੀ ਇੱਕ ਟੀਮ ਬਣਵਾ ਲਓ ਉਸ ਏਰੀਆ ਦੇ ਵਿੱਚ, ਉਹਨਾਂ ਨੂੰ ਭੇਜੋ ਤਾਂ ਕਿ ਉਹ ਸਹੀ ਪੈਸੇ ਸਹੀ ਜਗ੍ਹਾ ਲੱਗ ਸਕਣ।
ਚਲੋ ਬਿਲਕੁਲ।
ਤੇ ਸਾਰਿਆਂ ਨੂੰ ਜੋ ਇਹੀ ਬੇਨਤੀ ਜੀ।
ਸੋ ਲਾਡੀ ਭਾ, ਤੂੰ ਅੱਧੇ ਕੁ ਮਿੰਟ ਵਿੱਚ ਕੀ ਸੁਨੇਹਾ ਦੇਣਾ ਚਾਹੁੰਦਾ?
ਬਿਲਕੁਲ ਰਾਮੇਵਾਲ ਸਾਹਿਬ, ਜਿਸ ਤਰ੍ਹਾਂ ਗਿਆਨੀ ਜੀ ਉਹਨਾਂ ਨੇ ਕਿਹਾ ਕਿ ਲੋੜਵੰਦ ਨੂੰ ਬਿਲਕੁਲ ਅੱਗੇ ਆ ਕੇ ਆਉਣ ਦੇ, ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਵਾਇਆ ਜਾਵੇ, ਜਿਹੜੇ ਕਿ ਪੰਜਾਬ ਦੇ ਜਿਹੜੇ ਕਿ ਇਲਾਕਿਆਂ ਦੇ ਵਿੱਚ ਪਤਾ ਕਿ ਇਸ ਵਕਤ ਉਹ ਬਿਲਕੁਲ ਸੁੱਕੇ ਨੇ, ਜੋ ਕੋਈ ਉਹ ਇਲਾਕੇ ਅੱਗੇ ਆ ਕੇ ਅੱਗੇ ਆਉਣ ਤੇ ਇਹਨਾਂ ਲੋਕਾਂ ਦੀ ਜਿਹੜੇ ਕਪੂਰਥਲਾ, ਸੁਲਤਾਨਪੁਰ ਜਾਂ ਉਸ ਤੋਂ ਬਾਅਦ ਵਿੱਚ ਜਿਹੜਾ ਕਿ ਮੰਡ ਦਾ ਇਲਾਕਾ ਉਸ ਦੇ ਵਿੱਚ ਜਾਂ ਪਠਾਨਕੋਟ ਏਰੀਏ ਦੇ ਵਿੱਚ ਜਿੰਨੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਅੱਗੇ ਆ ਕੇ ਮਦਦ ਕਰਨ, ਕਿਉਂਕਿ ਤੁਹਾਨੂੰ ਪਤਾ ਕਿ ਸਰਕਾਰਾਂ ਨਾਲੋਂ ਲੋਕ ਤੇ ਕਿਸਾਨ ਅੱਗੇ ਹੋ ਕੇ ਵੱਧ ਮਦਦ ਕਰ ਸਕਦੇ ਨੇ। ਪਰ ਪ੍ਰਸ਼ਾਸਨ ਬਹੁਤ ਜਗ੍ਹਾ ਤੇ ਮੈਂ ਉਹਨਾਂ ਨੂੰ ਰੋਕਦਿਆਂ ਵੀ ਹੋਇਆ ਵੀ ਵੇਖਦਾ ਹਾਂ, ਪਰ ਕਿਤੇ ਨਾ ਕਿਤੇ ਇਹ ਗੱਲਾਂ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਜੀ ਸਾਰਾ ਕੁਝ ਕਰਨਾ ਚਾਹੀਦਾ ਹੈ ਕਿ ਲੋਕਾਂ ਦੀ ਜ਼ਰੂਰਤ ਵੱਧ ਲੋਕਾਂ ਦੀ ਮਦਦ ਕਰਨੀ ਚਾਹੀਦੀ।
ਬਿਲਕੁਲ। ਚਲੋ ਬਿਲਕੁਲ, ਬਿਲਕੁਲ, ਬਿਲਕੁਲ।
ਜੀ ਰਾਮ।
ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਾਂ ਹਰੇਕ ਵਾਰੀ ਵੇਖਦੇ ਹਾਂ, ਜੇ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਕਈਆਂ ਲੋਕਾਂ ਨੇ ਹਜ਼ਾਰਾਂ ਨਹੀਂ ਲੱਖਾਂ ਦੇ ਪੌਂਡਾਂ ਦੇ ਹਿਸਾਬ ਨਾਲ, ਲੱਖਾਂ ਡਾਲਰਾਂ ਦੇ ਹਿਸਾਬ ਨਾਲ ਪੈਸਾ ਇਕੱਠਾ ਕੀਤਾ ਤੇ ਆਪੋ ਆਪਣੀ ਜੇਬਾਂ 'ਚ ਪਾ ਕੇ ਚੁੱਪ ਕਰਕੇ ਬਹਿ ਗਏ। ਕਿਸੇ ਨੇ ਕਿਸੇ ਨੂੰ, ਮੈਂ ਨਹੀਂ ਕਹਿੰਦਾ ਕਿਸੇ ਦੀ ਮਦਦ ਨਾ ਕਰੋ, ਆਪਾਂ ਨੂੰ ਹਰੇਕ ਦੀ ਮਦਦ ਕਰਨੀ ਚਾਹੀਦੀ ਆ। ਜਦੋਂ ਕੋਈ ਡੁੱਬਦਾ ਹੋਵੇ ਉਹਨੂੰ ਤਿਣਕੇ ਦਾ ਸਹਾਰਾ ਮਿਲ ਜੇ ਤੇ ਉਹਦੀ ਜਾਨ ਬਚ ਜਾਂਦੀ। ਸੋ ਅੱਜ ਜਿਹੜੇ ਹਲਕਿਆਂ 'ਚ ਇਹ ਸਾਰਾ ਪਾਣੀ ਦੇ ਹੜ੍ਹਾਂ ਨਾਲ ਆ ਰਿਹਾ, ਜਿਹਦੇ ਨਾਲ ਪਿੱਛੋਂ ਸੱਪ ਵੀ ਆਉਣਗੇ, ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਵੀ ਆਉਣਗੀਆਂ, ਜਿਨ੍ਹਾਂ ਦੇ ਪਸ਼ੂ ਮਰੇ ਨੇ ਅਗਰ ਉਹ ਰੁੜ ਕੇ ਗਾਹਾਂ ਤੱਕ ਨਾ ਗਏ। ਜਿਹੜੀ ਗੱਲ ਆਪਾਂ ਕਰਦੇ ਆ ਕਿ ਪਾਣੀ ਹਰੀਕੇ ਪੱਤਣ ਤੋਂ ਵਾਧੂ ਪਾਣੀ ਪਾਕਿਸਤਾਨ ਨੂੰ ਭੇਜ ਦਿਓ, ਉੱਥੇ ਵੀ ਮਨੁੱਖਤਾ ਵੱਸਦੀ ਏ, ਉੱਥੇ ਵੀ ਦੁਨੀਆ ਵੱਸਦੀ ਏ, ਉਹ ਵੀ ਆਪਣੇ ਹੀ ਨੇ, ਦੇਖਣ ਨੂੰ ਵੀ ਆਪਣੇ ਵਰਗੇ ਲੱਗਦੇ ਨੇ। ਕਿਸੇ ਦੀ ਜਾਨ ਲੈਣਾ ਆਪਣੀ ਜਾਨ ਬਚਾ ਕੇ ਕੋਈ ਵੱਡੀ ਬਹਾਦਰੀ ਨਹੀਂ ਹੁੰਦੀ। ਸੋ ਹਰ ਇੱਕ ਦਾ ਭਲਾ ਮੰਗਣਾ ਚਾਹੀਦਾ। ਸਾਡੀ ਅਰਦਾਸ ਆ Sikh Channel ਵੱਲੋਂ ਕਿ ਕਿਤੇ ਵੀ ਹੜ੍ਹ ਦੇ ਵਿੱਚ ਫਸਿਆ ਕੋਈ ਵਿਅਕਤੀ ਆਪਣੀ ਜਾਨ ਨਾ ਗਵਾ ਲਵੇ। ਬਸ ਵਾਹਿਗੁਰੂ ਉਹਨਾਂ ਤੇ ਮਿਹਰਾਂ ਭਰੀ ਨਜ਼ਰ ਰੱਖੇ, ਉਹਨਾਂ ਨੂੰ ਸਲਾਮਤੀ ਦੇਣ, ਉਹ ਇਹ ਹੜ੍ਹਾਂ ਚੋਂ ਫਿਰ ਇੱਕ ਮਜ਼ਬੂਤੀ ਚਟਾਨ ਵਾਂਗੂ ਉੱਭਰ ਕੇ ਸਾਹਮਣੇ ਆਉਣ, ਆਪੋ ਆਪਣੇ ਘਰਾਂ ਨੂੰ ਸਵਾਰਨ, ਆਪੋ ਆਪਣੀਆਂ ਫਸਲਾਂ ਨੂੰ ਮੁੜ ਕੇ ਸੰਭਾਲਣ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਮੇਰੀ ਪੂਰੀ ਟੀਮ ਨੂੰ ਤੇ ਆਪਣੇ ਦਾਸ ਬਲਿਹਾਰ ਸਿੰਘ ਰਾਮੇਵਾਲ ਨੂੰ ਦਿਓ ਇਜਾਜ਼ਤ, ਬੁਲਾਓ ਫਤਿਹ। ਵਾਹਿਗੁਰੂ।